ਭਈਏ ਤੋਂ ਲੋਕਾਂ ਦੀਆਂ ਕੁੜੀਆਂ ਵੀ ਭਜਾ ਕੇ ਲੈ ਗਏ ਆ, ਨੂੰਹਾਂ ਵੀ ਭਜਾ ਕੇ ਲੈ ਗਏ, ਬਹੂਆਂ ਭਜਾ ਕੇ ਲੈ ਗਏ ਆ, ਸ਼ਰੇਆਮ ਕੁੱਟਦੇ ਆ। ਅਜਾਬੜੋ ਲੁਧਿਆਣੇ, ਜੀਰਕਪੁਰ, ਖਰੜ, ਮੋਹਾਲੀ ਦਾ ਏਰੀਆ, ਭਈਏ ਕਿਸੇ ਪੰਜਾਬੀ ਨੂੰ ਨਾਲ ਰੇਹੜੀ ਨਹੀਂ ਲਾਉਣ ਦਿੰਦੇ। ਬਹੁਤ ਬੰਦੇ ਮੇਰਾ ਵਿਰੋਧ ਵੀ ਕਰਦੇ ਆ, ਜੇ ਭਈਏ ਭਜਾ ਤੇ ਕੰਮ ਕਿੱਥੋਂ ਕਰਨਗੇ? ਮੈਂ ਕਿਹਾ ਇਹ ਤੁਹਾਡੇ ਸਿਰ 'ਚ ਛਿੱਤਰ ਮਾਰਨਗੇ, ਤੁਹਾਨੂੰ ਰਲ ਕੇ ਕੁੱਟਿਆ ਕਰਨਗੇ, ਤੁਹਾਡੀਆਂ ਧੀਆਂ ਭੈਣਾਂ ਨੂੰ ਹੱਥ ਪਾਉਣਗੇ। ਉਹ ਸਮਾਂ ਆ ਗਿਆ। ਅਸੀਂ ਨਸ਼ਿਆਂ ਦੇ ਰਾਹ ਪੈ ਕੇ ਮਰਨ ਲੱਗ ਗਏ। ਅਸੀਂ ਆਪਣੀ ਧਰਤੀ ਨੂੰ ਛੱਡ ਕੇ ਭੱਜ ਰਹੇ ਹਾਂ, ਜਹਾਜ਼ ਚੜ੍ਹ ਰਹੇ ਹਾਂ। ਪ੍ਰਵਾਸ ਸਭ ਤੋਂ ਵੱਡਾ ਮਸਲਾ, ਇੱਥੇ ਭਈਆਂ ਦੇ ਪ੍ਰਵਾਸੀਆਂ ਦੇ ਕਬਜ਼ੇ ਹੋ ਰਹੇ ਨੇ। ਜੇ ਕਾਨੂੰਨ ਇੱਕ ਹੈ, ਉੱਤਰਾਖੰਡ ਦੇ ਵਿੱਚ ਸਾਨੂੰ ਜ਼ਮੀਨ ਖਰੀਦਣ ਦੀ ਆਗਿਆ ਕਿਉਂ ਨਹੀਂ? ਸਾਨੂੰ ਹਿਮਾਚਲ ਦੇ ਵਿੱਚ ਜ਼ਮੀਨ ਖਰੀਦਣ ਦੀ ਆਗਿਆ ਕਿਉਂ ਨਹੀਂ? ਕੀ ਅਸੀਂ ਉਹਨਾਂ ਸੂਬਿਆਂ ਦੇ ਵਿੱਚ ਸਾਨੂੰ ਨੌਕਰੀਆਂ ਮਿਲਣਗੀਆਂ? ਅੱਜ ਇਸ ਧਰਤੀ ਨੂੰ ਸਾਡੀ ਲੋੜ ਆ, ਅਸੀਂ ਛੱਡ ਕੇ ਨਹੀਂ ਜਾਣਾ। ਅਸੀਂ ਰਹਿ ਕੇ ਲੜਾਂਗੇ, ਸੰਘਰਸ਼ ਕਰਾਂਗੇ, ਅਸੀਂ ਉਹ ਦੁਬਾਰਾ ਰੰਗਲਾ ਪੰਜਾਬ ਬਣਾਵਾਂਗੇ, ਉਹ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਪੰਜਾਬ ਬਣਾਵਾਂਗੇ। ਅੱਜ ਵੀ ਇੱਥੇ ਮੈਨੂੰ ਦੁੱਖ ਹੋਇਆ, ਮੈਂ ਜਦੋਂ ਆਇਆ ਨਾ ਇੱਥੇ ਤਖਤ ਦੇ ਉੱਤੇ, ਤੇ ਬਹੁਤ ਨੌਜਵਾਨ ਮੈਨੂੰ ਇੱਥੇ ਮਿਲੇ ਜਿਨ੍ਹਾਂ ਨੂੰ ਮੈਂ ਇਹ ਵੀ ਕਿਹਾ ਵੀ ਸਿਰ ਢੱਕ ਲਓ ਯਾਰ। ਤੇ ਉਹਨਾਂ ਦੇ ਵਿੱਚੋਂ ਬਹੁਤੇ ਨੌਜਵਾਨ ਮੈਂ ਉਹ ਦੇਖੇ ਜਿਹੜਾ ਕੋਈ ਚਿੱਟਾ ਵੀ ਪੀ ਫਿਰਦਾ ਸੀ ਤੇ ਕੋਈ ਗੋਲੀਆਂ ਵੀ ਖਾਈ ਫਿਰਦਾ ਸੀ। ਇਹ ਮੇਰੀ ਗੱਲ ਦਾ ਗੁੱਸਾ ਵੀ ਕਰਨਗੇ, ਕਹਿਣਗੇ ਬਾਈ ਤੇਰੇ ਸੱਦੇ ਤੇ ਅਸੀਂ ਇੱਥੇ ਆਏ ਸੀ, ਪਰ ਜੇ ਮੇਰੇ ਸੱਦੇ ਤੇ ਆਏ ਸੀ ਤਾਂ ਮੇਰੀ ਗੱਲ ਵੀ ਮੰਨੋ।
ਲੱਖੇ ਸਿਧਾਣੇ ਦੇ ਵੱਲੋਂ ਅੱਜ ਪੰਜਾਬ ਬਚਾਓ ਯਾਤਰਾ ਤਖਤ ਸ੍ਰੀ ਦਮਦਮਾ ਸਾਹਿਬ ਤੋਂ ਸ਼ੁਰੂ ਕੀਤੀ ਜਾ ਰਹੀ ਹੈ ਤੇ ਕਿਹਾ ਜਾ ਰਿਹਾ ਬਠਿੰਡਾ ਦੇ 600 ਪਿੰਡਾਂ ਵਿੱਚ ਇਹ ਪੰਜਾਬ ਬਚਾਓ ਪੰਜਾਬੀਅਤ ਬਚਾਓ ਜਿਹੜੀ ਯਾਤਰਾ ਉਹ ਕੱਢੀ ਜਾਵੇਗੀ।
ਹਾਂ, ਮਿਲ ਲੈਣਾ ਬਾਈ, ਮਿਲ ਲੈ।
ਭਾਈ, ਪੰਜਾਬ ਬਚਾਓ ਯਾਤਰਾ ਸਟਾਰਟ ਕੀਤੀ ਜਾ ਰਹੀ ਹੈ। ਸਭ ਤੋਂ ਪਹਿਲਾਂ ਇਸ ਜੋ ਲਾਈਨਾਂ ਨੇ, ਪੰਜਾਬ ਬਚਾਓ, ਪੰਜਾਬ ਕਿਸ ਤੋਂ ਬਚਾਓ, ਸਭ ਤੋਂ ਪਹਿਲਾ ਸਵਾਲ ਇਹੀ ਹੈ ਜੀ।
ਕਿਸੇ ਸਮੇਂ ਕਿਸੇ ਕਵੀ ਨੇ ਬੜੀਆਂ ਸੋਹਣੀਆਂ ਲਾਈਨਾਂ ਲਿਖੀਆਂ ਸੀ ਕਿ ਮਿਰਚਾਂ ਵਾਰੋ ਪੰਜਾਬ ਦੇ ਸਿਰ ਤੋਂ, ਇਹ ਨਾ ਲੱਗੀ ਨਜ਼ਰ ਪੰਜਾਬ ਨੂੰ ਇਹਦੇ ਸਿਰ ਤੋਂ ਮਿਰਚਾਂ ਵਾਰੋ। ਸੋ ਹੁਣ ਨਜ਼ਰ ਨਹੀਂ ਲੱਗੀ, ਪੰਜਾਬ ਤੱਕ ਖਾ ਲਿਆ ਯਾਰ ਚਾਰ ਚੁਫੇਰਿਓਂ, ਚਾਰ ਚੁਫੇਰਿਓਂ ਅਸੀਂ ਘਿਰੇ ਪਏ ਆਂ। ਸਾਡੇ ਲਈ ਸਭ ਤੋਂ ਵੱਡੀ ਸਮੱਸਿਆ ਨਸ਼ਾ। ਕਿਵੇਂ ਮੈਂ ਦੇਖਦਾ, ਮੈਂ ਅੱਜ ਵੀ ਇੱਥੇ ਮੈਨੂੰ ਦੁੱਖ ਹੋਇਆ, ਮੈਂ ਜਦੋਂ ਆਇਆ ਨਾ ਇੱਥੇ ਤਖਤ ਦੇ ਉੱਤੇ, ਤੇ ਬਹੁਤ ਨੌਜਵਾਨ ਮੈਨੂੰ ਇੱਥੇ ਮਿਲੇ ਜਿਨ੍ਹਾਂ ਨੂੰ ਮੈਂ ਇਹ ਵੀ ਕਿਹਾ ਵੀ ਸਿਰ ਢੱਕ ਲਓ ਯਾਰ। ਤੇ ਉਹਨਾਂ ਦੇ ਵਿੱਚੋਂ ਬਹੁਤੇ ਨੌਜਵਾਨ ਮੈਂ ਉਹ ਦੇਖੇ ਜਿਹੜਾ ਕੋਈ ਚਿੱਟਾ ਵੀ ਪੀ ਫਿਰਦਾ ਸੀ ਤੇ ਕੋਈ ਗੋਲੀਆਂ ਵੀ ਖਾਈ ਫਿਰਦਾ ਸੀ। ਇਹ ਮੇਰੀ ਗੱਲ ਦਾ ਗੁੱਸਾ ਵੀ ਕਰਨਗੇ, ਕਹਿਣਗੇ ਬਾਈ ਤੇਰੇ ਸੱਦੇ ਤੇ ਅਸੀਂ ਇੱਥੇ ਆਏ ਸੀ, ਪਰ ਜੇ ਮੇਰੇ ਸੱਦੇ ਤੇ ਆਏ ਸੀ ਤਾਂ ਮੇਰੀ ਗੱਲ ਵੀ ਮੰਨੋ। ਨਸ਼ਿਆਂ ਦੇ ਰਾਹ ਪੈ ਕੇ ਅਸੀਂ ਆਪਣੀ ਜਵਾਨੀ ਬਰਬਾਦ ਕਰ ਰਹੇ ਹਾਂ, ਆਪਣੀ ਜ਼ਿੰਦਗੀ ਬਰਬਾਦ ਕਰ ਰਹੇ ਹਾਂ। ਅਸੀਂ ਸਾਡੇ ਮਾਪਿਆਂ ਨੂੰ ਕਿੱਡਾ ਵੱਡਾ ਆਉਣ ਵਾਲੇ ਸਮੇਂ ਨਰਕ ਸੁੱਟ ਕੇ ਜਾਵਾਂਗੇ। ਕੋਈ ਜਦੋਂ ਜਵਾਕ ਕੋਈ ਮਰਦਾ ਨਾ ਕਿਸੇ ਮਾਪਿਆਂ ਦਾ, ਉਦੋਂ ਪਤਾ ਮਾਂ-ਬਾਪ ਨੂੰ ਹੁੰਦਾ ਉਹਦਾ ਦੁੱਖ ਦਾ। ਇਸ ਕਰਕੇ ਇਹ ਜਿਹੜੀਆਂ ਸਮੱਸਿਆਵਾਂ ਨੇ, ਸਮੇਂ-ਸਮੇਂ ਤੇ ਸਰਕਾਰਾਂ ਆਈਆਂ, ਬੜੇ ਬੜੇ ਵਾਅਦੇ ਹੋਏ, ਕਦੇ ਗੁਟਕਾ ਸਾਹਿਬ ਹੱਥਾਂ 'ਚ ਫੜ ਕੇ ਸਹੁੰਆਂ ਖਾਧੀਆਂ, ਕਦੇ 4 ਹਫ਼ਤਿਆਂ ਦੇ ਵਿੱਚ ਇੱਥੇ ਨਸ਼ਾ ਖਤਮ ਕਰਨ ਦੀਆਂ ਗੱਲਾਂ ਹੋਈਆਂ, ਪਰ ਨਹੀਂ ਹੋਇਆ। ਮੈਂ ਬਹੁਤ ਚਿਰ ਤੋਂ ਇਹ ਗੱਲ ਕਹਿੰਦਾ ਆ ਰਿਹਾ ਕਿ ਨਸ਼ੇ ਦਾ ਆਉਣਾ ਪ੍ਰਵਾਸ ਦਾ ਹੋਣਾ, ਤੁਹਾਡੇ ਪਾਣੀਆਂ ਦਾ ਡੂੰਘੇ ਚਲੇ ਜਾਣਾ, ਤੁਹਾਡੇ ਪਾਣੀਆਂ ਨੂੰ ਖੋਹ ਕੇ ਲੈ ਜਾਣਾ ਦੂਜੇ ਸੂਬਿਆਂ ਦੇ ਵਿੱਚ, ਤੁਹਾਡੀ ਬੋਲੀ ਨੂੰ ਮਾਰਨਾ, ਤੁਹਾਡੇ ਇਤਿਹਾਸ ਦੇ ਵਿੱਚ ਗੜਬੜਾਂ ਕਰਨੀਆਂ, ਉਹ 'ਚ ਮਿਲਾਵਟਾਂ ਕਰਨੀਆਂ, ਤੁਹਾਡੇ 328 ਸਰੂਪ ਗਾਇਬ ਹੋ ਜਾਣੇ, ਉਹ ਕਿੱਥੇ ਚਲੇ ਗਏ, ਉਹ 'ਚ ਕੀ ਗੜਬੜਾਂ ਹੋਣਗੀਆਂ। ਇਹ ਸਾਰੀ ਉਹ ਸਾਜ਼ਿਸ਼ ਹੈ ਜਿਹੜੀ ਇਸ ਸੱਚੇ ਪਾਤਸ਼ਾਹ ਵਾਹਿਗੁਰੂ ਦੀ ਜਿਹੜੀ ਧਰਤੀ ਤੇ ਆਪਾਂ ਖੜੇ ਹਾਂ, ਇਹ ਉਹ ਧਰਤੀ ਹੈ ਸਾਹਿਬੇ ਕਮਾਲ ਸ੍ਰੀ ਗੁਰੂ ਗੋਬਿੰਦ ਸਿੰਘ ਦੀ ਚਰਨ ਛੋਹ ਪ੍ਰਾਪਤ ਧਰਤੀ ਦਮਦਮਾ ਸਾਹਿਬ। ਇਹ ਧਰਤੀ ਨੂੰ, ਇਸ ਕੌਮ ਨੂੰ ਉਹਨਾਂ ਨੇ ਵਸਾਇਆ, ਉਹਨਾਂ ਨੇ ਵਿਰਾਸਤ ਕਾਇਮ ਕੀਤੀ, ਉਹਨਾਂ ਨੇ ਸਾਨੂੰ ਇਹ ਨਾਂ, ਇਸ ਖਿਤਾਬ ਬਖਸ਼ੇ ਨੇ। ਇਹ ਉਸ ਕੌਮ ਦੀ ਹੋਂਦ ਹਸਤੀ ਨੂੰ ਮਿਟਾ ਦੇਣਾ ਚਾਹੁੰਦੇ ਆ, ਜੋ ਉਹਦੀ ਨਿਰਾਲੀ, ਉਹਦੀ ਅੱਡਰੀ, ਉਹਦੀ ਵੱਖਰੀ ਪਛਾਣ ਹੈ, ਉਹਦੀ ਆਪਣੀ ਬੋਲੀ, ਉਹਦਾ ਆਪਣਾ ਇਤਿਹਾਸ ਹੈ। ਉਹ ਸਾਰਾ ਕੁਝ ਇਹ ਮਿਲਾਵਟਾਂ ਕਰਕੇ ਸਾਨੂੰ ਖਤਮ ਕਰ ਦੇਣਾ ਚਾਹੁੰਦੇ ਆ। ਇਸ ਕਰਕੇ ਮੈਂ ਕਹਿਣਾ ਇਹ ਆਮ ਵਰਤਾਰੇ ਨਹੀਂ ਆ। ਇਹ ਸਮਝੋ ਕਹਾਣੀ ਨੂੰ ਕਿ ਪੰਜਾਬ ਹੀ ਕਿਉਂ ਨਸ਼ੇ ਨਾਲ ਮਰ ਰਿਹਾ ਹੈ। ਰਾਜਸਥਾਨ ਨਾਲ ਵੀ ਪਾਕਿਸਤਾਨ ਦੀ ਹੱਦ ਲੱਗਦੀ ਕਿ ਪਾਕਿਸਤਾਨ ਤੋਂ ਆਉਂਦਾ ਤੇ ਰਾਜਸਥਾਨ 'ਚ ਕਿੰਨਾ ਕੁ ਆਉਂਦਾ, ਗੁਜਰਾਤ ਦੀ ਹੱਦ ਵੀ ਪਾਕਿਸਤਾਨ ਨਾਲ ਲੱਗਦੀ ਹੈ, ਬੰਬੇ ਤੋਂ ਕਰਾਚੀ ਬੰਦਰਗਾਹ ਵੀ ਲੱਗਦੀ ਹੈ। ਕਿੰਨਾ ਕੁ ਚਿੱਟਾ ਉੱਥੇ ਪੀਂਦੇ ਨੇ, ਕਿੰਨੇ ਕੁ ਮਰਦੇ ਨੇ। ਖਾਰਾ ਸਾਹਿਬ ਮੈਨੂੰ ਦੱਸ ਰਹੇ ਸੀ, ਆਪਣੇ ਵਕੀਲ ਨੇ ਹਰਪਾਲ ਸਿੰਘ ਖਾਰਾ ਜੀ ਬਠਿੰਡੇ ਤੋਂ, ਉਹ ਕਹਿੰਦੇ ਅਸੀਂ ਪਾਕਿਸਤਾਨ ਜਾ ਕੇ ਆਏ ਹਾਂ। ਕਹਿੰਦੇ ਕਮਾਲ ਦੀ ਗੱਲ ਦੇਖੋ ਉੱਥੇ ਲੋਕਾਂ ਦੀ, ਅਸੀਂ ਪਿੰਡਾਂ 'ਚ ਗਏ, ਲੋਕਾਂ ਨੂੰ ਮਿਲੇ, ਉੱਥੇ ਕੋਈ ਵੀ ਨੌਜਵਾਨ ਗੱਭਰੂ ਚਿੱਟਾ ਨਹੀਂ ਪੀਂਦਾ ਤੇ ਕੋਈ ਕਿਸਾਨ ਮਜ਼ਦੂਰ ਖੁਦਕੁਸ਼ੀ ਨਹੀਂ ਕਰਦਾ। ਤੇ ਅਸੀਂ ਤਾਂ ਯਾਰ ਉਸ ਗੁਰੂ ਸੱਚੇ ਪਾਤਸ਼ਾਹ ਦੀ ਵਸਾਈ ਹੋਈ ਕੌਮ ਹੈ, ਥਾਪੜਾ ਸਾਡੇ ਨਾਲ, ਸਾਡੇ ਪਿੱਠ ਤੇ, ਸਾਡੇ ਸਿਰ ਤੇ ਹੱਥ ਉਸ ਵਾਹਿਗੁਰੂ ਦਾ, ਤੇ ਅਸੀਂ ਖੁਦਕੁਸ਼ੀਆਂ ਕਰਨ ਲੱਗ ਗਏ, ਐਡੇ ਬੁਜ਼ਦਿਲ ਹੋ ਗਏ, ਅਸੀਂ ਨਸ਼ਿਆਂ ਦੇ ਰਾਹ ਪੈ ਕੇ ਮਰਨ ਲੱਗ ਗਏ, ਅਸੀਂ ਆਪਣੀ ਧਰਤੀ ਨੂੰ ਛੱਡ ਕੇ ਭੱਜ ਰਹੇ ਹਾਂ, ਜਹਾਜ਼ ਚੜ੍ਹ ਰਹੇ ਹਾਂ। ਪ੍ਰਵਾਸ ਸਭ ਤੋਂ ਵੱਡਾ ਮਸਲਾ, ਇੱਥੇ ਭਈਆਂ ਦੇ ਪ੍ਰਵਾਸੀਆਂ ਦੇ ਕਬਜ਼ੇ ਹੋ ਰਹੇ ਨੇ ਤੇ ਪੰਜਾਬੀ ਇੱਥੋਂ ਉਜੜ ਰਹੇ ਨੇ, ਉਹ ਸਾਨੂੰ ਕੁੱਟਣ ਵੀ ਲੱਗ ਗਏ ਹੁਣ। ਇਹ ਉਹ ਸਮਾਂ ਹੈ ਜਿਹੜਾ ਮੈਂ ਬੜੇ ਚਿਰ ਤੋਂ ਕਹਿੰਦਾ ਆਉਣਾ, ਬਹੁਤ ਬੰਦੇ ਮੇਰਾ ਵਿਰੋਧ ਵੀ ਕਰਦੇ ਆ, ਜੇ ਭਈਏ ਭਜਾ ਤੇ ਕੰਮ ਕਿੱਥੋਂ ਕਰਨਗੇ। ਮੈਂ ਕਿਹਾ ਇਹ ਤੁਹਾਡੇ ਸਿਰ 'ਚ ਛਿੱਤਰ ਮਾਰਨਗੇ, ਤੁਹਾਨੂੰ ਰਲ ਕੇ ਕੁੱਟਿਆ ਕਰਨਗੇ, ਤੁਹਾਡੀਆਂ ਧੀਆਂ ਭੈਣਾਂ ਨੂੰ ਹੱਥ ਪਾਉਣਗੇ। ਉਹ ਸਮਾਂ ਆ ਗਿਆ। ਕਿੰਨੇ ਥਾਈਂ ਘਟਨਾਵਾਂ ਵਾਪਰ ਗਈਆਂ, ਭਈਆਂ ਨੇ ਬੱਚੀਆਂ ਨਾਲ ਬਲਾਤਕਾਰ ਕਰਤੇ, ਭਈਏ ਤੋਂ ਲੋਕਾਂ ਦੀਆਂ ਕੁੜੀਆਂ ਵੀ ਭਜਾ ਕੇ ਲੈ ਗਏ ਆ, ਨੂੰਹਾਂ ਵੀ ਭਜਾ ਕੇ ਲੈ ਗਏ, ਬਹੂਆਂ ਭਜਾ ਕੇ ਲੈ ਗਏ ਆ, ਸ਼ਰੇਆਮ ਕੁੱਟਦੇ ਆ। ਅਜਾਬੜੋ ਲੁਧਿਆਣੇ, ਜੀਰਕਪੁਰ, ਖਰੜ, ਮੋਹਾਲੀ ਦਾ ਏਰੀਆ, ਭਈਏ ਕਿਸੇ ਪੰਜਾਬੀ ਨੂੰ ਨਾਲ ਰੇਹੜੀ ਨਹੀਂ ਲਾਉਣ ਦਿੰਦੇ। ਇੱਕ ਭਈਆ ਜਾਂਦਾ ਇੱਥੋਂ ਯੂਪੀ 'ਚ, ਇੱਕ ਭਈਆ ਜਾਂਦਾ ਬੰਗਾਲ 'ਚ, ਇੱਕ ਭਈਆ ਜਾਂਦਾ ਬਿਹਾਰ ਹਿਮਾਚਲ 'ਚ, ਨਾਲ ਆਪਣੇ ਸਾਥੀਆਂ ਨੂੰ ਲੈ ਕੇ ਆ ਜਾਂਦਾ, ਨਾਲ ਪੰਜਾਬੀ ਨੂੰ ਨਹੀਂ ਖੜਨ ਦਿੰਦੇ। ਸੋ ਇਹ ਹਾਲਾਤ ਪੰਜਾਬ ਦੇ। ਹੁਣ ਇਹ ਕਹਿੰਦੇ ਜੀ ਕਾਨੂੰਨ ਇੱਕ ਹੈ, ਜੇ ਕਾਨੂੰਨ ਇੱਕ ਹੈ, ਉੱਤਰਾਖੰਡ ਦੇ ਵਿੱਚ ਸਾਨੂੰ ਜ਼ਮੀਨ ਖਰੀਦਣ ਦੀ ਆਗਿਆ ਕਿਉਂ ਨਹੀਂ? ਸਾਨੂੰ ਹਿਮਾਚਲ ਦੇ ਵਿੱਚ ਜ਼ਮੀਨ ਖਰੀਦਣ ਦੀ ਆਗਿਆ ਕਿਉਂ ਨਹੀਂ? ਕੀ ਅਸੀਂ ਉਹਨਾਂ ਸੂਬਿਆਂ ਦੇ ਵਿੱਚ ਸਾਨੂੰ ਨੌਕਰੀਆਂ ਮਿਲਣਗੀਆਂ? ਨਹੀਂ, ਪਰ ਸਾਡੀਆਂ ਨੌਕਰੀਆਂ ਤੇ ਵੀ ਬਾਹਰਲੇ ਕਾਬਜ਼ ਹੋ ਰਹੇ ਨੇ, ਜਿਹੜੇ ਜਾਣ ਬੁੱਝ ਕੇ ਡੈਮੋਗ੍ਰਾਫੀ ਹੈ ਜਿਹੜੀ ਪੰਜਾਬ ਦੀ, ਉਹ ਬਦਲੀ ਜਾ ਰਹੀ ਹੈ। ਸੋ ਇਹ ਬੜੀਆਂ ਸਮੱਸਿਆ ਨੇ ਵੀਰ ਮੇਰਿਆ, ਪਰ ਮੈਂ ਪੰਜਾਬ ਦੇ ਲੋਕਾਂ ਨੂੰ ਇੱਥੋਂ ਓਟ ਆਸਰਾ ਲੈ ਕੇ ਵਾਹਿਗੁਰੂ ਦਾ ਚੱਲਿਆ, ਅਪੀਲ ਕਰਦਾ ਕਿ ਸਾਡਾ ਸਾਥ ਦਿਓ, ਸਾਡੀ ਗੱਲ ਸੁਣੋ, ਤੁਹਾਡੇ ਕੋਲੇ ਆਵਾਂਗੇ, ਤੁਹਾਡੇ ਦਰਾਂ ਤੇ ਆਵਾਂਗੇ।
ਤੁਹਾਡੇ ਪਿੰਡਾਂ ਸ਼ਹਿਰਾਂ 'ਚ ਆਵਾਂਗੇ, ਕਸਬਿਆਂ ਨਗਰਾਂ 'ਚ ਆਵਾਂਗੇ, ਤੁਹਾਡੀਆਂ ਸੱਥਾਂ 'ਚ ਬੈਠਾਂਗੇ।
ਫਿਲਹਾਲ ਭਾਜੀ ਕਿੰਨੇ ਕੁ ਪਿੰਡਾਂ ਤੋਂ ਜਿਹੜੇ ਸ਼ੁਰੂ ਕਰਨ ਲੱਗੇ ਆ ਬਠਿੰਡੇ ਏਰੀਆ ਦੇ ਵਿੱਚ?
ਸਾਰਾ ਪੰਜਾਬ ਹੁਣ ਅਸੀਂ ਇੱਥੇ ਹੀ ਹੈ, ਪਿੰਡ ਨਹੀਂ ਜਾਣਾ, ਘਰੇ ਨਹੀਂ ਜਾਣਾ, ਅਸੀਂ ਘਰੇ ਨਹੀਂ ਵੜਨਾ।
ਉਦੋਂ ਤੱਕ ਤੁਸੀਂ ਘਰੇ ਨਹੀਂ ਜਾਣਾ? ਜਾਂ
ਨਾ, ਅਸੀਂ ਘਰੇ ਨਹੀਂ ਵੜਨਾ। ਟਰਾਲੀਆਂ ਕੋਲੇ ਆ ਸਾਡੇ, ਵਿੱਚ ਹੀ ਸਾਡਾ ਰਾਸ਼ਨ ਹੈ, ਵਿੱਚ ਹੀ ਸਾਡਾ ਗੱਦੇ ਸਿੱਟੇ ਹੋਏ, ਰਜਾਈਆਂ ਗਦੈਲੇ ਵਿੱਚ ਹੀ ਹੈ, ਸਭ ਕੁਝ ਵਿੱਚ ਹੀ ਹੈ। ਜਿੱਥੇ ਰਾਤ ਪੈਗੀ ਰੁਕੇ, ਅਗਲੀ ਸਵੇਰ ਫਿਰ ਤੁਰੇ। ਲੋਕਾਂ ਨਾਲ ਸੰਵਾਦ ਰਚਾਉਣ ਦੀ ਗੱਲ ਕਰ ਰਹੇ ਹਾਂ, ਲੋਕਾਂ ਨੂੰ ਪੁੱਛਣਾ ਚਾਹੁੰਦੇ ਹਾਂ, ਆਪਾਂ ਚਾਹੁੰਦੇ ਕੀ ਹੈ, ਸਾਡੀ ਮਾਨਸਿਕਤਾ ਕਿੱਥੇ ਖੜੀ ਹੈ। ਮੈਂ ਹਮੇਸ਼ਾ ਇਹ ਗੱਲ ਕਹਿੰਦਾ ਆਇਆ ਕਿ ਸਰਕਾਰਾਂ ਤੁਸੀਂ ਜਿੰਨੀਆਂ ਮਰਜ਼ੀ ਬਦਲ ਲਓ ਤੇ ਜਿੰਨੀਆਂ ਮਰਜ਼ੀ ਪਹਿਲਾਂ ਬਦਲ ਕੇ ਤੁਸੀਂ ਤਜਰਬੇ ਕਰ ਲਏ, ਤਜਰਬਿਆਂ ਕਰਨ ਨਾਲ ਪੰਜਾਬ ਨਹੀਂ ਬਚਣਾ। ਜਿੰਨਾ ਚਿਰ ਇੱਥੋਂ ਦਿਲੋਂ ਨਹੀਂ ਨਾ ਹੂਕ ਨਿਕਲਦੀ, ਤੜਫ ਨਹੀਂ ਅੰਦਰੋਂ ਬੰਦੇ ਦੇ ਉੱਠਦੀ ਕਿ ਨਹੀਂ ਯਾਰ ਇਹ ਪੰਜਾਬ ਮੇਰਾ ਹੈ, ਇਹਨੂੰ ਮੈਂ ਸਾਂਭਣਾ, ਇਹਨੂੰ ਮੈਂ ਬਚਾਉਣਾ। ਕਿਉਂ ਜਿਹੜੀ ਸਾਡੀ ਜਵਾਨੀ ਅੱਜ ਭੱਜ ਰਹੀ ਹੈ ਬਾਹਰ ਨੂੰ, ਉਹ ਕਹੂਗੀ ਨਹੀਂ ਯਾਰ ਅੱਜ ਇਸ ਧਰਤੀ ਨੂੰ ਸਾਡੀ ਲੋੜ ਆ, ਅਸੀਂ ਛੱਡ ਕੇ ਨਹੀਂ ਜਾਣਾ, ਅਸੀਂ ਰਹਿ ਕੇ ਲੜਾਂਗੇ, ਸੰਘਰਸ਼ ਕਰਾਂਗੇ, ਅਸੀਂ ਉਹ ਦੁਬਾਰਾ ਰੰਗਲਾ ਪੰਜਾਬ ਬਣਾਵਾਂਗੇ, ਉਹ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਪੰਜਾਬ ਬਣਾਵਾਂਗੇ। ਫਿਰ ਗੱਲ ਬਣਨੀ ਹੈ। ਤਾਂ ਲੋਕਾਂ ਕੋਲ ਚੱਲੇ ਆ ਕਿ ਮਸਲਾ ਲੋਕੋ ਤੁਹਾਡੇ ਕੋਲੇ ਹੈ, ਮਸਲਾ ਸਰਕਾਰਾਂ ਕੋਲੇ ਨਹੀਂ ਹੈ।
ਭਾਜੀ, ਇੱਕ ਸਿਸਟਮ ਇਹ ਵੀ ਆ, ਮੂਹਰੇ ਲੋਕ ਸਭਾ ਚੋਣਾਂ ਵੀ ਆ ਰਹੀਆਂ, ਸਿਆਸੀ ਪਾਰਟੀਆਂ ਵੀ ਆ, ਉਹ ਕਹਿੰਦੇ ਮਤਲਬ ਵੋਟਾਂ ਦੇ ਆਧਾਰ ਤੇ ਉਹ ਕਹਿੰਦੇ ਕਿ ਆਪਾਂ ਰੰਗਲਾ ਪੰਜਾਬ ਬਣਾਵਾਂਗੇ, ਉਹ ਵੀ ਦਾਅਵਾ ਕਰਦੇ ਨੇ।
ਬਹੁਤ ਆਪਾਂ ਦੇਖ ਲਏ ਰੰਗਲੇ ਪੰਜਾਬ ਵਾਲੇ, ਬਾਦਲ ਵੀ ਦੇਖ ਲਏ, ਕਾਂਗਰਸੀ ਵੀ ਦੇਖ ਲਏ, ਹੁਣ ਆ ਬੋਕਰ ਵਾਲੇ ਵੀ ਆਪਾਂ ਦੇਖ ਹੀ ਰਹੇ ਕਿੰਨਾ ਕੁ ਰੰਗਲਾ ਬਣਾ ਰਹੇ ਆ ਪੰਜਾਬ। ਪੰਜਾਬ ਤਾਂ ਉੱਜੜ ਰਿਹਾ ਯਾਰ। ਮੈਂ ਕਹਿੰਦਾ ਮੈਂ ਜਿੰਨੇ ਮੁੱਦੇ ਬੋਲੇ ਆ, ਸਾਡੇ ਕੋਲੇ ਮੁੱਦੇ ਹੀ ਹੈ ਨਹੀਂ। ਮੁੱਦੇ ਬੱਸਾਂ ਸਫ਼ਰ ਮੁਫਤ ਕਰ ਦਿਓ, ਆਟੇ ਦੇ ਦਿਓ, ਦਾਲਾਂ ਦੇ ਦਿਓ, ਬਿਜਲੀ ਮੁਫਤ ਕਰ ਦਿਓ, ਚਾਰ ਚੁਟਕਲੇ ਸੁਣਾ ਦਿਓ। ਕੀ ਚੁਟਕਲੇ ਕਹਾਣੀਆਂ ਸੁਣਾਉਣ ਨਾਲ ਪੰਜਾਬ ਬਚੂਗਾ? ਕੋਈ ਹੋ ਰਹੀ ਹੈ ਠੋਸ ਮੁੱਦੇ ਤੇ ਗੱਲ, ਕੋਈ ਵਿਚਾਰ ਚਰਚਾ? ਸਾਡੇ ਮਾਨ ਸਾਹਿਬ ਆਉਂਦੇ ਆ, ਸਤੌਜ ਵਾਲੇ ਮਹਾਰਾਜ ਜੀ ਆਉਂਦੇ ਆ, ਚਾਰ ਚੁਟਕਲੇ ਸੁਣਾਉਂਦੇ ਆ ਲੋਕਾਂ ਨੂੰ, ਥੱਲੇ ਲੋਕ ਤਾੜੀਆਂ ਮਾਰ ਕੇ ਉੱਠ ਖੜਦੇ ਆ, ਹੋ ਗਿਆ ਜੀ ਹੱਲ ਮਸਲਾ ਪੰਜਾਬ ਦਾ। ਜਾਂ ਉਹਨੂੰ ਫੜ ਲਿਆ, ਇਹਨੂੰ ਫੜ ਲਿਆ, ਆ ਜਾ ਫਲਾਨਾ ਸਿਆ ਮੈਂ ਤੇਰੇ ਨਾਲ ਵਿਚਾਰ ਚਰਚਾ ਕਰੂੰਗਾ, ਉੱਥੇ ਬਹਿਸ ਰੱਖਤੀ, ਉੱਥੇ ਡਿਬੇਟ ਰੱਖਤੀ, ਐ ਮਸਲੇ ਹੱਲ ਨਹੀਂ ਹੋਣੇ। ਸਤੌਜ ਵਾਲਿਓ, ਮਹਾਰਾਜ ਜੀ, ਮਾਨ ਸਾਹਿਬ, ਤੁਹਾਨੂੰ ਲੋਕਾਂ ਨੇ ਬਹੁਤ ਵੱਡਾ ਫਤਵਾ ਦਿੱਤਾ, ਤੁਸੀਂ ਕੁਝ ਕਰਕੇ ਦਿਖਾਓ ਜਿਹੜੀਆਂ ਗੱਲਾਂ ਕਰਦੇ ਸੀ। ਅੱਜ ਮੈਂ ਮੇਰੀ ਜਿਹੜੀ ਜਥੇਬੰਦੀ ਹੈ ਪੰਜਾਬੀ ਮਾਂ ਬੋਲੀ ਸਤਿਕਾਰ ਜਥੇਬੰਦੀ, ਜਿਹਦੇ ਵੱਲੋਂ ਅਸੀਂ ਇਹ ਲੈ ਕੇ ਚੱਲੇ ਹਾਂ ਯਾਤਰਾ। ਸਭ ਤੋਂ ਵੱਡੀ ਸਮੱਸਿਆ ਅੱਜ ਪੰਜਾਬ ਦੇ ਅੰਦਰ ਸਾਡੀ ਮਾਂ ਬੋਲੀ ਨੂੰ ਸਕੂਲਾਂ 'ਚ ਮਾਰਿਆ ਜਾ ਰਿਹਾ। ਤੁਹਾਨੂੰ ਯਾਦ ਹੋਣਾ ਸਰਬਹਿਤਕਾਰੀ ਸਕੂਲ 'ਚ ਮੇਰਾ ਰੌਲਾ ਪਿਆ, RSS ਦਾ ਸਕੂਲ ਹੈ, ਅਗਲਿਆਂ ਨੇ 500 ਪੁਲਿਸ ਵਾਲਾ ਬੁਲਾ ਕੇ ਮੈਨੂੰ ਚੁਕਾਇਆ ਉਦੋਂ। ਤੇ ਸਾਡੇ ਉਹ ਲੋਕ ਜਿਹੜਾ ਮੈਂ ਕਹਿੰਦਾ ਵੀ ਲੋਕਾਂ ਕੋਲੇ ਹੱਲ ਆ, ਲੋਕਾਂ ਕੋਲੇ ਕਿਉਂ ਹੱਲ ਆ? ਲੋਕਾਂ ਕੋਲੇ ਇਸ ਕਰਕੇ ਹੱਲ ਆ ਕਿ ਲੋਕ ਉਹ ਸਕੂਲਾਂ 'ਚ ਜਵਾਕ ਕਿਉਂ ਪੜ੍ਹਨ ਪਾਉਂਦੇ ਆ? ਕਿਉਂ ਨਹੀਂ ਲੋਕ ਜਵਾਕ ਜਾ ਕੇ ਆਪਣੇ ਉੱਥੇ ਪੜਤਾਲ ਕਰਦੇ? ਮੈਂ ਪਰਸੋਂ ਇੱਥੇ DO Bathinda ਕੋਲ ਗਿਆ, ਸਾਡੀ ਸ਼ਿਕਾਇਤ ਦਿੱਤੀ ਹੋਈ ਸੀ ਉਹਨਾਂ ਸਕੂਲਾਂ ਦੇ ਖਿਲਾਫ। ਮੈਂ ਕਿਹਾ ਜੀ ਕੀ ਬਣਿਆ, ਤੁਸੀਂ ਪੜਤਾਲ ਲਈ 4 ਮੈਂਬਰੀ ਕਮੇਟੀ ਬਣਾਈ ਸੀ, ਟੀਮ ਬਣਾਈ ਸੀ, ਕਹਿੰਦੇ ਲੋਕ ਹੀ ਨਹੀਂ ਆਏ ਉੱਥੇ ਸਾਹਮਣੇ।
ਫਿਰ ਕਮੀ ਤਾਂ ਭਾਜੀ ਇਹ ਵੀ ਹੈਗੀ ਨਾ, ਜਿੱਥੇ ਜੇ ਸਿਸਟਮ ਨੂੰ ਆਪਾਂ ਜ਼ਿੰਮੇਵਾਰ ਠਹਿਰਾਉਂਦੇ ਆ ਤਾਂ ਕਮੀ ਲੋਕਾਂ ਦੇ ਵਿੱਚ ਵੀ ਹੈਗੀ ਆ, ਜਿਹੜੇ ਖੁਦ ਮੰਨ ਲਓ ਆਪਣੀ ਬੋਲੀ ਤੋਂ ਵਿਸਰ ਰਹੇ ਆ। ਜਾਂ
ਮੈਂ ਤਾਂ ਵੀਰ ਮੇਰਿਆ ਪਹਿਲਾਂ ਹੀ ਕਹਿਤੀ ਗੱਲ ਕਿ ਮਸਲਾ ਲੋਕਾਂ ਕੋਲੇ ਹੱਲ ਹੋਣਾ ਜਾ ਕੇ, ਇਹਨਾਂ ਨੇ ਨਹੀਂ, ਇਹ ਸਾਰੇ ਦਿੱਲੀ ਦੇ ਹੱਥ ਠੋਕੇ ਬਣਦੇ ਆ, ਸਭ ਜਾ ਕੇ ਉੱਥੇ ਝੁਕ ਜਾਂਦੇ ਆ।
ਸਭ ਉਹਨਾਂ ਦੇ ਪੈਰੀਂ ਹੱਥ ਲਾਉਂਦੇ ਆ, ਜੋ ਮਰਜ਼ੀ ਕਰਨ ਦੇ, ਉਹ ਪੰਜਾਬ ਲਈ ਨਹੀਂ, ਲੱਤਾਂ ਕੰਬਦੀਆਂ ਪੰਜਾਬ ਲਈ ਤਾਂ। ਜਿਨ੍ਹਾਂ ਦਾ ਯਾਰ ਜਿਹਦਾ ਮੂੰਹ ਦਿੱਲੀ ਵੱਲ ਹੋ ਜਾਂਦਾ, ਉਹਦੀ ਪਿੱਠ ਪੰਜਾਬ ਵੱਲ ਹੋ ਜਾਂਦੀ ਹੈ। ਇਹਦੀ ਪਿੱਠ ਪੰਜਾਬ ਵੱਲ ਹੈ। ਇਹ ਇੱਥੇ ਹੀ ਆ ਬੜਕਾਂ ਮਾਰਨ ਵਾਲੇ ਸਟੇਜਾਂ ਤੇ ਅਸੀਂ ਐਂ ਕਰ ਦਾਂਗੇ। ਉਹਦੇ ਅਮਿਤ ਸ਼ਾਹ ਦੇ ਮੂਹਰੇ ਜਾ ਕੇ ਤੇ ਮੋਦੀ ਦੇ ਮੂਹਰੇ ਜਾ ਕੇ ਮੂਤ ਨਿਕਲ ਜਾਂਦਾ ਉਹਨਾਂ ਦਾ ਜਾ ਕੇ। ਉੱਥੇ ਨਹੀਂ ਪੰਜਾਬ ਦੇ ਹੱਕ ਦੀ ਗੱਲ ਕਰਨਗੇ। ਤਾਂ ਕਹਿੰਦਾ ਹੱਲ ਲੋਕਾਂ ਕੋਲੇ ਆ ਵੀ ਪੰਜਾਬ ਦੇ ਲੋਕੋ, ਉਹ ਸਕੂਲਾਂ ਨੇ, ਉਹ 128 ਜਾਂ 30 ਸਕੂਲ ਆ ਸਰਬਤਕਾਰੀ ਜੋ ਆਰਐਸਐਸ ਦੇ ਹੈ, ਸੰਘ ਦੇ ਸਕੂਲ ਨੇ, ਜਾਂ ਇੱਥੇ ਜਿਹੜੇ ਕੋਈ ਸੈਂਟ ਜੇਵੀਅਰ ਹੈ, ਕੋਈ ਸੈਂਟ ਜੋਸਫ ਹੈ, ਕੋਈ ਸੈਂਟ ਪੌਲ ਹੈ, ਇਹ ਈਸਾਈਆਂ ਦੇ ਸਕੂਲ ਹੈ। ਉਹ ਆਪਣਾ ਈਸਾਈਅਤ ਦਾ ਪ੍ਰਚਾਰ ਕਰ ਰਹੇ ਨੇ, ਆਪਣੀ ਸੱਭਿਅਤਾ ਨੂੰ ਅੱਗੇ ਵਧਾ ਰਹੇ ਨੇ, ਉਹ ਆਪਣਿਆਂ ਨੂੰ ਵਧਾ ਰਹੇ ਨੇ। ਸਾਡੇ ਲਈ ਕਿੱਥੇ ਹੈ? ਸਾਡੇ ਸਕੂਲਾਂ ਅਕਾਲ ਅਕੈਡਮੀਆਂ ਖੁੱਲੀਆਂ, ਹੋਰ ਅਕੈਡਮੀਆਂ ਖੁੱਲੀਆਂ। ਸਕੂਲ ਦਾ ਨਾਂ ਹੁੰਦਾ Dashmesh Public School, Guru Nanak Public School, ਤੇ ਸਕੂਲਾਂ 'ਚ ਪੰਜਾਬੀ ਬੋਲਣ ਤੇ ਜੁਰਮਾਨੇ ਹੁੰਦੇ ਆ। ਤੇ ਦੇਖੋ ਹਾਲਾਤ ਸਾਡੇ ਕਿੱਥੇ ਖੜੇ ਆ, ਤਾਂ ਲੋਕ ਕਦੋਂ ਜਾਗਣਗੇ? ਹੁਣ ਉੱਥੇ ਇੱਕ ਮੁੰਡੇ ਦੀ ਦਸਤਾਰ ਲਾਹੀ ਗਈ, ਸਾਹਮਣੇ ਤੁਹਾਨੂੰ ਯਾਦ ਹੋਣਾ, ਉਹ ਆਇਆ ਸੀ ਮੁੰਡਾ ਉਦੋਂ ਸਕੂਲ ਦੇ, ਸਰਬਤਕਾਰੀ ਸਕੂਲ ਰਾਮਪੁਰੇ ਦੇ ਵਿੱਚ, ਉਹਦੀ ਦਸਤਾਰ ਲਾਹੀ ਗਈ। ਉਹਨੂੰ, ਉਹ ਜਵਾਕ ਨੂੰ ਭਰਮਾ ਰਿਹਾ ਉੱਥੋਂ ਦਾ ਸਟਾਫ ਸਕੂਲ ਦਾ, ਟੀਚਰ ਕਹਿ ਰਹੇ ਆ ਕਿ ਤੂੰ ਕਹਦੇ ਮੇਰੇ ਤਾਂ ਮਾੜਾ ਜਿਹਾ ਪੱਗ ਦਾ ਲੜ ਲਹਿ ਗਿਆ ਸੀਗਾ, ਟੁੱਲ ਵੱਜਿਆ ਸੀ, ਪੱਗ ਨਹੀਂ ਮੇਰੀ ਲਾਹੀ ਕਿਸੇ ਨੇ। ਹੁਣ ਜੇ ਭਰਾਵੋ ਤੁਸੀਂ ਐਂ ਸਮਝੌਤੇ ਕਰਨੇ ਆ, ਫਿਰ ਭੁੱਲ ਜਾਓ, ਅਗਲਾ ਦੱਬੀ ਤੁਰਿਆ ਆਉਂਦਾ। ਉਹਨਾਂ ਦਾ ਏਜੰਡਾ ਸਾਫ਼ ਹੈ, ਇੱਕ ਦੇਸ਼, ਇੱਕ ਰੰਗ ਤੇ ਇੱਕ ਬੋਲੀ। ਪਰ ਸਿੱਖੋ, ਮੈਂ ਦੱਖਣ 'ਚ ਇਸੇ ਕਰਕੇ ਗਿਆ ਸੀ, ਸਾਰਾ ਦੱਖਣ ਮੈਂ ਘੁੰਮ ਕੇ ਆਇਆ।
ਲੋਕ ਸਭਾ ਚੋਣਾਂ ਵੀ ਮੂਹਰੇ ਆ ਰਹੀਆਂ, ਤਾਂ ਉਹਦੇ ਵਿੱਚ ਕੀ ਵਿਉਂਤਬੰਦੀ ਹੈਗੀ ਹੈ? ਕਿਉਂਕਿ ਪਿਛਲੀ ਵਾਰ ਚੋਣਾਂ ਦੇ ਵਿੱਚ ਵੀ ਤੁਸੀਂ ਖੜੇ ਸੀਗੇ, ਲੱਗਦਾ ਕਿ ਲੋਕ ਸਭਾ ਚੋਣਾਂ ਲੜ ਕੇ ਸੰਸਦ ਜਾ ਕੇ ਮਸਲੇ ਵੀ ਹੱਲ ਕੀਤੇ ਜਾ ਸਕਦੇ? ਕਿਉਂਕਿ ਜੇ ਗੱਲ ਕਰ ਲਈਏ ਸਿਮਰਜੀਤ ਸਿੰਘ ਮਾਨ ਹੋਣਾ ਦੀ, ਉਹ ਵੀ ਸੰਸਦ 'ਚ ਗਏ ਨੇ, ਕਾਫੀ ਆਵਾਜ਼ ਚੁੱਕ ਵੀ ਰਹੇ ਨੇ ਤੇ ਖਾਸ ਕਰਕੇ ਵਿਚਾਰ ਵੀ ਤੁਹਾਡੇ ਆਪਸ ਵਿੱਚ ਮਿਲਦੇ ਹੁੰਦੇ ਨੇ।
ਦੇਖੋ, ਮੈਂ ਕਹਿੰਦਾ ਇੱਕ ਲੱਖਾ ਕਿਉਂ ਜਾਵੇ ਯਾਰ, ਪੰਜਾਬ ਦੇ ਵਿੱਚ ਸਾਰੇ ਬੰਦੇ ਸੰਸਦ 'ਚ ਕਿਉਂ ਨਹੀਂ ਜਾਂਦੇ? ਹੁਣ ਇਹਦਾ ਰਾਜ ਸਭਾ 'ਚ ਵੀ ਭੇਜੇ ਸੱਤ ਇਹਨਾਂ ਨੇ, ਕੋਈ ਬੋਲਿਆ ਪੰਜਾਬ ਦੇ ਮਸਲੇ ਤੇ? 13, 14, 14ਵਾਂ ਚੰਡੀਗੜ੍ਹ ਵਾਲਾ, 13 ਇੱਥੋਂ, 14 ਇਹ ਵੀ ਸਾਡੇ ਲੋਕ ਸਭਾ 'ਚ ਹੁੰਦੇ ਨੇ। ਕੋਈ ਬੋਲਦਾ, ਕੋਈ ਗੱਲ ਕਰਦਾ ਪੰਜਾਬ ਦੀ? ਮੈਂ ਕਹਿੰਦਾ ਸਾਰੇ ਬੰਦੇ ਐਤਕੀ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਦਾ ਕਿ ਦੇਖੋ ਤੁਸੀਂ ਪਾਰਟ ਜਿਹਦਾ ਤੁਸੀਂ ਆਹੀ ਕੋਈ ਨਿੱਜ ਦੇਖਣਾ ਵੀ ਮੈਂ ਕਾਂਗਰਸ ਨਾਲ ਜੁੜਿਆ ਜੀ, ਮੈਂ ਨਿੱਜੀ ਇਹ ਤੋਂ ਕੋਈ ਫਾਇਦਾ ਲੈਣਾ, ਕੋਈ ਕੰਮ ਲੈਣਾ, ਮੈਂ ਬਾਦਲਾਂ ਨਾਲ ਜੁੜਿਆ ਜੀ, ਮੈਂ ਕੋਈ ਨਿੱਜੀ ਕੰਮ ਲਿਆ ਜਾਂ ਲੈਣਾ, ਜਾਂ ਮੈਂ ਬੌਕਰ ਵਾਲਿਆਂ ਨਾਲ ਜੁੜਿਆ, ਇਹਨਾਂ ਤੋਂ ਕੋਈ ਕੰਮ ਲੈਣਾ। ਹੁਣ ਚੋਰ ਇਕੱਠੇ ਹੋ ਗਏ ਨਾ। ਜਿਹੜਾ ਭਗਵੰਤ ਸਿੰਘ ਕਹਿੰਦਾ ਹੁੰਦਾ ਸੀ ਕਦੇ ਕਿ ਕਾਂਗਰਸੀ ਚੋਰ ਹੈ, ਅੱਜ ਇਕੱਠੇ ਹੈ। ਹੁਣ ਸਮਝੌਤਾ ਹੋ ਗਿਆ, ਹੁਣ ਸਾਧ ਬਣ ਗਏ। ਸੋਚਣ ਵਾਲੀ ਗੱਲ ਹੈ। ਹੁਣ ਰਾਜੇ ਵੜਿੰਗ ਦੀਆਂ ਫਾਈਲਾਂ ਮਾਨ ਸਾਹਿਬ ਕਿੱਥੇ ਗਈਆਂ, ਜਿਹੜੀਆਂ ਕਹਿੰਦੇ ਸੀ ਬਾਡੀਆਂ ਉੱਥੋਂ ਲਵਾਂਗੇ, ਇੱਥੋਂ ਲਵਾਂਗੇ, ਐਡਾ ਵੱਡਾ ਘੁਟਾਲਾ ਕੱਢ ਕੇ ਲੈ ਕੇ ਆਵਾਂਗੇ, ਅੰਦਰ ਦੇਵਾਂਗੇ। ਹੁਣ ਚੁੱਪ ਕਰ ਗਏ, ਹੁਣ ਆੜੀ ਪੈ ਗਈ। ਫਿਰ ਇਹ ਕਹਿੰਦੇ ਕੱਟੜ ਇਮਾਨਦਾਰ, ਮਾਨ ਸਾਹਿਬ ਕਹਿੰਦੇ ਅਸੀਂ ਕੱਟੜ ਇਮਾਨਦਾਰ ਆ, ਇੱਕ ਪੈਸਾ ਨਹੀਂ ਇੱਧਰ ਉੱਧਰ ਜਾਣ ਦਿੰਦੇ, ਕੋਈ ਵੀ ਰਿਸ਼ਵਤਖੋਰ ਛੱਡਣਾ ਨਹੀਂ। ਤੇ ਫਿਰ ਰਿਸ਼ਵਤਖੋਰ ਜਿਹੜੇ ਸਭ ਤੋਂ ਵੱਡੇ ਭ੍ਰਿਸ਼ਟਾਚਾਰੀ ਹੈ, ਉਹਨਾਂ ਨਾਲ ਯਾਰੀਆਂ ਪਾ ਲਈਆਂ ਯਾਰ, ਉਹ ਇਕੱਠੇ ਤੁਸੀਂ ਹੋ ਗਏ। ਹੁਣ ਇਹਦਾ ਜਵਾਬ ਕੌਣ ਦੇਊਗਾ? ਹੁਣ ਇਹਦਾ ਜਵਾਬ ਲੋਕ ਮੰਗਣਗੇ। ਤੇ ਤੁਹਾਡੇ ਪਿੰਡਾਂ 'ਚ ਲੋਕੋ ਇਹ ਵੀ ਆਉਣਗੇ ਤੇ ਅਸੀਂ ਵੀ ਆਉਣਾ, ਸਾਨੂੰ ਵੀ ਸਵਾਲ ਕਰ ਲਿਓ ਤੇ ਇਹਨਾਂ ਨੂੰ ਵੀ ਖੜਾ ਕੇ ਸਵਾਲ ਪੁੱਛਿਓ ਕਿ ਹਾਂ ਦੱਸੋ, ਆਹ 2 ਸਾਲ ਦੀ ਸਰਕਾਰ 'ਚ ਚਿੱਟਾ ਕਿੰਨਾ ਵਧਿਆ?
ਬਾਕੀ ਮਸਲਿਆਂ ਦਾ ਕੀ ਬਣਿਆ? ਰਿਸ਼ਵਤ ਵੀ ਅੱਗੇ ਨਾਲੋਂ ਕਈ ਗੁਣਾ ਵੱਧ ਗਈ। ਬਾਕੀ ਪੰਜਾਬ ਦਾ ਤੁਸੀਂ ਚੱਕ ਕੇ ਪੈਸਾ ਖਜ਼ਾਨੇ ਦੇ ਵਿੱਚੋਂ ਕਦੇ ਰੈਲੀਆਂ ਤੇ ਉਡਾ ਰਹੇ ਹੋ, ਕਦੇ ਜਹਾਜ਼ਾਂ ਤੇ ਖਰਚ ਕਰ ਰਹੇ ਹੋ, ਕਦੇ ਬੋਰਡਾਂ ਤੇ ਉਡਾ ਰਹੇ ਹੋ, ਕਦੇ ਮਸ਼ਹੂਰੀਆਂ ਤੇ ਉਡਾ ਰਹੇ ਹੋ। ਕਈ ਅਰਬਾਂ ਰੁਪਈਆ ਪੰਜਾਬ ਦਾ ਆ, ਹੁਣ ਤੱਕ 70,000 ਕਰੋੜ ਰੁਪਈਆ ਕਰਜ਼ਾ ਚੱਕ ਚੁੱਕੀ ਹੈ ਸਰਕਾਰ।
ਭਾਜੀ, ਜਿਸ ਤਰ੍ਹਾਂ ਮੈਂ ਉਹੀ ਗੱਲ, ਮੇਰਾ ਸਵਾਲ ਇਹੀ ਹੈ ਕਿ ਉਮੀਦ ਹੈਗੀ ਹੈ ਜੇ ਸੰਸਦ ਦੇ ਵਿੱਚ ਤੁਹਾਡੇ ਵਰਗਾ ਪਰਸਨ ਕੋਈ ਜਾਂਦਾ ਆ ਜਾਂ ਹੋਰ ਕੋਈ ਬਾਈ ਜਾਂਦਾ ਹੈ, ਸੰਸਦ ਦੇ ਵਿੱਚ ਜਾ ਕੇ ਗੱਲ ਚੁੱਕਦਾ ਹੈ, ਤਾਂ ਇਹ ਮਸਲੇ ਸੰਸਦ ਜਾ ਕੇ ਵੀ ਹੱਲ ਕੀਤੇ ਜਾ ਸਕਦੇ, ਜਾਂ ਫਿਰ ਪੰਜਾਬ ਬਚਾਓ ਯਾਤਰਾ ਜਾਂ ਸੰਘਰਸ਼ ਦਾ ਰਾਹ ਤੁਸੀਂ ਮੰਨਦੇ ਹੋ ਵੀ ਇਹੀ ਰਸਤਾ ਇਕੱਲਾ?
ਦੇਖੋ, ਇਹ ਨਹੀਂ, ਮੇਰੀ ਗੱਲ ਸੁਣੋ। ਤੁਸੀਂ ਦੇਖੋ ਵੀ ਮੈਂ ਇੱਕ ਗੱਲ ਦੇਖ ਰਿਹਾ ਵੀ ਦੱਖਣ ਦੀ ਜੇ ਮੈਂ ਗੱਲ ਕੀਤੀ ਸੀ, ਮੈਂ ਦੱਖਣ ਇਸ ਕਰਕੇ ਗਿਆ, ਕੇਰਲਾ ਤੋਂ ਲੈ ਕੇ ਤਾਮਿਲਨਾਡੂ, ਕਰਨਾਟਕਾ, ਆਂਧਰਾ ਪ੍ਰਦੇਸ਼, ਤੇਲੰਗਾਨਾ, ਉਹ ਸੂਬਿਆਂ 'ਚ ਇਸ ਕਰਕੇ ਮੈਂ ਗਿਆ, ਉੱਥੇ ਸਾਨੂੰ ਉਹ ਲੋਕ ਇੰਨੇ ਸਮਰਪਿਤ ਨੇ ਆਪਣੀ ਬੋਲੀ, ਆਪਣੇ ਵਿਰਸੇ ਨੂੰ ਲੈ ਕੇ, ਮੈਂ ਕਹਿੰਦਾ ਕਮਾਲ ਨੇ ਲੋਕ ਉਹ। ਉਹਨਾਂ ਦਾ ਮੁੱਖ ਮੰਤਰੀ ਸਟਾਲਿਨ ਆ, ਉਹ ਮੋਦੀ ਦੇ ਮੂੰਹ ਤੇ ਗੱਲ ਠੋਕ ਕੇ ਕਹਿੰਦਾ, ਇੱਕ ਠੋਕ ਕੇ, ਕਿ ਹਿੰਦੀ ਚੱਕ ਕੇ ਲੈ ਜਾਓ ਆਪਦੀ ਜੇਬ 'ਚ ਪਾ ਕੇ, ਸਾਨੂੰ ਮਨਜ਼ੂਰ ਨਹੀਂ, ਹਿੰਦੀ ਕੋਈ ਰਾਸ਼ਟਰੀ ਭਾਸ਼ਾ ਨਹੀਂ। ਉਹ ਕਹਿੰਦਾ ਸਾਨੂੰ ਤਾਮਿਲ ਹੋਣ ਤੇ ਮਾਣ ਆ, ਸਾਡੀ ਮਾਂ ਬੋਲੀ ਤਾਮਿਲ ਹੈ, ਤੇਲਗੂ ਆ, ਮਲਿਆਲਮ ਆ, ਕੰਨੜ ਆ। ਇਹ ਜਿਹੜੀਆਂ ਚੀਜ਼ਾਂ ਨੇ, ਮੈਂ ਜਿਹੜੀ ਗੱਲ ਕਰ ਰਿਹਾ ਸੀ ਇਹਦੇ ਨਾਲ ਮੈਂ ਜੋੜਦਾ ਗੱਲ ਕਿ ਜਦੋਂ ਮੰਨ ਲਓ ਪੰਜਾਬ ਦੇ ਵਿੱਚੋਂ ਪੰਜਾਬ ਦੀ ਗੱਲ ਕਰਨ ਵਾਲੇ, ਸਾਡੀ ਬੋਲੀ, ਸਾਡੇ ਇਤਿਹਾਸ, ਸਾਡੀ ਧਰਤੀ, ਸਾਡੇ ਪਾਣੀਆਂ ਦੀ ਗੱਲ ਕਰਨ ਵਾਲੇ ਉੱਥੇ ਜਾਣਗੇ, ਦੱਖਣ ਦੇ ਵੀ ਸਾਡੇ ਨਾਲ ਜੁੜਨਗੇ, ਬੰਗਾਲ ਵਾਲੇ ਵੀ ਸਾਡੇ ਨਾਲ ਜੁੜਨਗੇ, ਤਾਂ ਕਿਉਂ ਨਹੀਂ ਪੂਰੇ ਭਾਰਤ ਦੇ ਅੰਦਰ ਅਸੀਂ ਇੱਕ ਇਕੱਠਾ ਯੂਨਿਟ ਬਣਾ ਕੇ ਚੱਲ ਸਕਦੇ, ਇੱਕ ਮੰਚ ਬਣਾ ਕੇ ਚੱਲ ਸਕਦੇ ਕਿ ਤੁਸੀਂ ਭਾਈ ਦੱਖਣ ਵਾਲੇ ਆਪਣੀ ਬੋਲੀ, ਆਪਣੇ ਵਿਰਸੇ ਨੂੰ ਸੰਭਾਲੋ, ਬੰਗਾਲ ਵਾਲੇ ਆਪਣੇ ਸੰਭਾਲਣ, ਪੰਜਾਬ ਵਾਲੇ ਆਪਣੇ ਸੰਭਾਲਣਗੇ। ਜਿਹੜੀ ਗੱਲ ਉੱਥੇ ਹੁੰਦੀ ਹੈ ਨਾ, ਉਸੇ ਰਿਕਾਰਡ ਹੁੰਦੀ ਹੈ ਗੱਲ। ਬਾਕੀ ਜਿਹੜੇ ਹੋਰ ਸੰਸਦ ਮੈਂਬਰ ਬੈਠੇ ਹੁੰਦੇ ਨੇ, ਐਮਪੀ ਬੈਠੇ ਹੁੰਦੇ ਨੇ, ਉਹਨਾਂ ਕੋਲੇ ਵੀ ਇਹ ਗੱਲ ਜਾਂਦੀ ਹੈ ਵੀ ਹਾਂ ਕੋਈ ਪੰਜਾਬ। ਹੁਣ ਆਪਾਂ ਹੀ ਸੁਣਦੇ ਆ, ਆਪਾਂ ਹੀ, ਮੈਂ ਕਈ ਵਾਰੀ ਆਪਾਂ ਤੁਸੀਂ ਸਾਰਿਆਂ ਨੇ ਸੁਣਿਆ ਲੋਕ ਸਭਾ ਦੇ ਵਿੱਚ ਜਦੋਂ ਬੋਲਦੇ ਨੇ ਉਹ, ਆਪਾਂ ਸੁਣਦੇ ਆ ਵੀ ਉਹ ਬੰਦੇ ਬੋਲਦੇ ਆ ਆਪਣੀ ਬੋਲੀ ਲਈ, ਆਪਣੇ ਵਿਰਸੇ ਲਈ, ਆਪਣੇ ਸੂਬੇ ਦੇ ਹੱਕਾਂ ਲਈ। ਪੰਜਾਬ ਵਾਲਿਆਂ ਨੂੰ ਸੱਪ ਲੜ ਜਾਂਦਾ, ਮੂੰਹ 'ਚ ਘੁੰਗਣੀਆਂ ਪੈ ਜਾਂਦੀਆਂ, ਚੁੱਪੀ ਕਰ ਜਾਂਦੇ ਆ। ਕਦੇ ਸੁਣਿਆ ਪੰਜਾਬ ਵਾਲਾ ਕੋਈ ਬੋਲਦਾ ਇੱਕ ਅੱਧੇ ਨੂੰ ਛੱਡ ਕੇ? ਆਹ ਮਸਲਿਆਂ ਦੇ ਉੱਤੇ ਪੰਜਾਬ ਸਾਰਿਆਂ ਨੂੰ ਆ। ਸੋ ਮੈਂ ਕਹਿੰਦਾ ਚੰਗੇ ਬੰਦੇ ਜਿਤਾ ਕੇ ਭੇਜੋ, ਜਿਹੜੇ ਕੋਈ ਪਾਰਟੀ ਛੱਡ ਦਿਓ, ਜਿਹੜਾ ਚਾਹੁੰਦੇ ਆ ਕਿ ਨਸਲਾਂ, ਫਸਲਾਂ, ਬੋਲੀਆਂ, ਇਤਿਹਾਸ, ਪਾਣੀ ਇਹ ਬਚੇ ਰਹਿਣ, ਇਹ ਪੰਜਾਬ ਦੀ ਸੱਭਿਅਤਾ ਬਚੀ ਰਹੇ, ਤਾਂ ਉਸ ਹਿੱਤ ਨੂੰ ਸੋਚ ਕੇ ਵੋਟ ਪਾ ਲਿਓ। ਜੇ ਨਿੱਜ ਦੇਖ ਕੇ ਵੋਟ ਪਾਉਣੀ ਹੈ, ਫਿਰ ਤੁਸੀਂ ਅਕਾਲੀ ਕਾਂਗਰਸ ਦੇ ਅੜੇ ਹੋਏ ਆ, ਫਸੇ ਰਹੋ, ਚਾਹੇ ਬੌਕਰ ਮਗਰ ਤੁਰ ਪਿਓ, ਚਾਹੇ ਬਾਦਲ ਮਗਰ ਤੁਰ ਪਿਓ ਤੇ ਚਾਹੇ ਕਾਂਗਰਸ ਮਗਰ ਤੁਰ। ਹੁਣ ਤੁਸੀਂ ਇੱਕ ਗੱਲ ਹੋਰ ਦੇਖੋ, ਕਿੱਡੀ ਬਦਕਿਸਮਤੀ ਆ ਸਾਡੀ। ਕੱਲ ਸੁਖਬੀਰ ਸਿੰਘ ਬਾਦਲ ਭਾਈ ਜਥੇਦਾਰ ਗੁਰਦੇਵ ਸਿੰਘ ਕਾਉਂਕੇ ਦੇ ਘਰੇ ਜਾਂਦੇ ਆ, ਉਹਨਾਂ ਦੀ ਧਰਮ ਪਤਨੀ ਤੇ ਉਹਨਾਂ ਦਾ ਪੁੱਤਰ ਉਹਨਾਂ ਨੂੰ ਮਿਲਦੇ ਆ। ਸੁਖਬੀਰ ਸਿੰਘ ਕਹਿੰਦੇ ਜੀ ਕਿ ਸਾਡੀ ਸਰਕਾਰ ਬਣਾਓ, ਅਸੀਂ ਇਨਸਾਫ ਦਿਵਾਵਾਂਗੇ। ਵੀ ਭਲਿਆ ਮਾਨਸਾ, ਉਹ ਲਾਹਨਤੀਓ, ਗਦਾਰੋ ਪੰਜਾਬ ਦਿਓ, 15 ਸਾਲ ਤੇਰੇ ਬਾਪੂ ਦੀ ਸਰਕਾਰ, 8 ਸਾਲ ਤੂੰ ਗ੍ਰਹਿ ਮੰਤਰੀ, ਰਿਪੋਰਟ ਦੱਬੀ ਕਿਹਨੇ? ਇਨਸਾਫ ਦਵਾਇਆ ਕਿਉਂ ਨਹੀਂ? ਉਹ ਜਿਨ੍ਹਾਂ ਨੇ ਸਾਡੀ ਜਵਾਨੀ ਕੋਹ ਕੋਹ ਮਾਰੀ, ਤੁਸੀਂ ਅਹੁਦੇ ਦਿੱਤੇ ਉਹਨਾਂ ਨੂੰ, ਡੀਜੀਪੀ ਲਾਇਆ, ਐਸਐਸਪੀ ਲਾਇਆ, ਉਹਨਾਂ ਨੂੰ ਬਚਾਇਆ ਜੇਲ੍ਹਾਂ 'ਚ ਜਾਣ ਤੋਂ, ਉਹਨਾਂ ਦੇ ਹੱਕ 'ਚ ਖੜ ਕੇ ਤੁਸੀਂ ਕੋਰਟਾਂ ਦੇ ਵਿੱਚ ਕੇਸ ਲੜਦੇ ਰਹੇ। ਜਿਨ੍ਹਾਂ ਨੇ ਸਾਡੀ ਜਵਾਨੀ ਕੜਾਹਿਆਂ 'ਚ ਪਾ ਪਾ ਆਲੂਆਂ ਨੂੰ ਛਿੱਲ ਕੇ ਵਾਲ ਕੇ ਮਾਰਤੀ ਸੀ, ਅੱਖਾਂ ਕੱਢ ਦਿੱਤੀਆਂ ਗਈਆਂ ਸਾਡੇ ਨੌਜਵਾਨਾਂ ਦੀਆਂ, ਖੋਪੜੀਆਂ 'ਚ ਕਿੱਲ ਠੋਕੇ ਗਏ, ਉਹਨਾਂ ਨੂੰ ਬਚਾਉਣ ਵਾਲਾ ਕੌਣ ਸੀ? ਇਜ਼ਹਾਰ ਆਲਮ ਵਰਗਿਆਂ ਨੂੰ ਟਿਕਟਾਂ ਦੇਣ ਵਾਲਾ ਕੌਣ ਸੀ? ਮੰਤਰੀ ਕਿਹਨਾਂ ਨੇ ਬਣਾਏ ਉਹ ਬੰਦੇ? ਤੇਰੇ ਬਾਪੂ ਨੇ ਜਾਂ ਤੁਸੀਂ? ਦੇਖੋ ਸਾਡੇ ਲੋਕ ਯਾਰ ਹੈਰਾਨੀ ਦੀ ਗੱਲ ਆ ਨਾ,
ਉਹਦੇ ਲਈ ਮਾਫੀ ਮੰਗ ਰਿਹਾ, ਕਹਿੰਦਾ ਵੀ ਮਤਲਬ ਮੈਨੂੰ ਕੌਮ ਮਾਫ ਕਰ ਦੇਵੇ। ਬਾਦਲ ਸਾਹਿਬ ਕਹੇ, ਤੁਹਾਨੂੰ ਪਤਾ ਤੁਸੀਂ ਸੁਣਿਆ ਹੀ ਆ।
ਮੈਂ ਠੀਕ ਹੈ, ਮਾਰੋ ਹਜ਼ਾਰਾਂ ਨੌਜਵਾਨ ਮਰਵਾਓ, ਮੁੜ ਕੇ ਉਹਨਾਂ ਦੇ ਜਿਹੜੇ ਕਾਤਲ ਨੇ ਉਹਨਾਂ ਨੂੰ ਬਚਾਓ, ਫਿਰ ਆ ਕੇ ਮਾਫੀ ਮੰਗ ਕੇ ਫਿਰ ਸੱਤਾ ਪ੍ਰਾਪਤ ਕਰੋ, ਫਿਰ ਪੰਜਾਬ ਨੂੰ ਮਾਰੋ। ਇਹ ਢੰਗ ਬਹੁਤ ਵਧੀਆ। ਮੈਂ ਕਹਿੰਦਾ ਯਾਰ, ਮੈਂ ਕਹਿਣਾ ਨਹੀਂ ਚਾਹੁੰਦਾ, ਉਹ ਪੰਜਾਬੀ, ਉਹ ਸਿੱਖ, ਉਹ ਸਿੰਘ ਲਾਉਣ ਮਗਰ ਆਪਣੇ ਨਾਂ ਦੇ ਲਾਉਣ ਦੇ ਹੱਕਦਾਰ ਹੈਗੇ ਜਿਹੜੇ ਅੱਜ ਲੋਕ ਇਹਨਾਂ ਦੀ ਜਿੰਦਾਬਾਦ ਕਰਦੇ ਆ। ਕੀ ਹੁਣ ਵੀ ਕੋਈ ਸਬੂਤ ਦੇਣ ਦੀ ਲੋੜ ਹੈ? ਇੰਨਾ ਕੁ ਸਾਹਮਣੇ ਆ ਗਿਆ, ਹਲੇ ਦੇਖੀ ਜਾਓ ਕੀ ਕੁ ਸਾਹਮਣੇ ਆਉਣਾ। ਹੁਣ ਦੂਜੇ ਪਾਸੇ ਲੈ ਲਾ, ਨਵਜੋਤ ਸਿੰਘ ਸਿੱਧੂ ਹੈ। ਸਿੱਧੂ ਸਾਹਿਬ ਕਹਿੰਦੇ ਜੀ ਜਥੇਦਾਰ ਕੌਂਕੇ ਦੀ ਗੱਲ ਕਰਦੇ ਆ। ਉਹ ਭਾਈ ਸਾਹਿਬ ਜਿਵੇਂ ਬੋਲਦੇ ਹੁੰਦੇ ਆ ਵੀ ਮਿੱਤਰ ਪਿਆਰਿਆ, ਕੌਂਕੇ ਸਾਹਿਬ ਨੂੰ ਸ਼ਹੀਦ ਕਰਾਉਣ ਵਾਲਾ ਕੌਣ ਸੀ? ਬੁੱਚੜ ਬੇਅੰਤਾ ਸੈਣੀ ਵਰਗੇ। ਕਹਿ ਫਿਰ ਕਿ ਕਾਂਗਰਸ ਬੁੱਚੜ ਹੈ, ਕਾਂਗਰਸ ਕਾਤਲ ਹੈ। ਆਹੀ ਤਾਂ ਡਰਾਮੇ ਆ, ਸਮਝ ਨਹੀਂ ਆਉਂਦੇ ਸਾਡੇ ਲੋਕਾਂ ਨੂੰ। ਹੁਣ ਅੱਜ ਮੈਂ ਕਹਿੰਦਾ ਅੱਜ ਭਗਵੰਤ ਕੋਲੇ ਇਹ ਮੌਕਾ ਹੈਗਾ, ਲਿਆਵੇ ਜਿੰਨੇ ਵੀ ਸਾਡੇ ਲਾ ਕੇ ਉਹ 75 ਤੋਂ ਲਾ ਕੇ, 75 ਤੋਂ ਹੀ ਪਹਿਲਾਂ ਤੋਂ ਜਦੋਂ ਨਕਸਲਬਾੜੀ ਲਹਿਰ ਸੀਗੀ ਪੰਜਾਬ ਦੇ ਅੰਦਰ ਤੇ ਖਾੜਕੂ ਲਹਿਰ ਸੀ, ਜਿੰਨੇ ਇਹਨਾਂ ਲਹਿਰਾਂ ਦੇ ਵਿੱਚ ਸਾਡੇ ਜਵਾਨ ਮਾਰੇ ਗਏ ਨੇ, ਸਾਡੀ ਨੌਜਵਾਨੀ ਮਾਰੀ ਗਈ ਹੈ, ਸਾਡੀਆਂ ਬੀਬੀਆਂ ਬੱਚੀਆਂ ਦੇ ਬਲਾਤਕਾਰ ਹੋਏ ਨੇ, ਜਿਹੜੇ ਉਹ ਜਿੰਨੇ ਬੁੱਚੜ ਬੇਸ਼ੱਕ ਉਹ ਮਰ ਗਏ, ਬਹੁਤੇ ਤਾਂ ਮਰ ਗਏ, ਥੋੜ੍ਹੇ ਬਚੇ ਐ, ਪਰ ਇਤਿਹਾਸ ਦੇ ਵਿੱਚ ਤਾਂ ਲਿਖਿਆ ਜੋ ਨਾ ਫਲਾਨੇ ਬੁੱਚੜਾਂ ਨੇ ਆਹ ਘਾਣ ਕੀਤਾ ਸੀ, ਉਹਨਾਂ ਦੇ ਕੇਸ ਖਿਲਾ, ਉਹਨਾਂ ਨੂੰ ਲਿਆ ਜੇਲ੍ਹਾਂ ਸਿੱਟ ਲਿਆ ਕੇ, ਜੇ ਤੇਰੇ 'ਚ ਹਿੰਮਤ ਹੈਗੀ ਆ। ਬਾਕੀ ਤੂੰ ਚਾਹੁੰਦਾ ਕਿ ਮੈਂ ਬੜਾ ਪੰਜਾਬ ਹਿਤੈਸ਼ੀ ਆ, ਮੈਂ ਵੀ ਸਿੱਖਾਂ ਦਾ ਭਲਾ ਚਾਹੁੰਦਾ, ਲੈ ਕਰ ਫਿਰ ਫੈਸਲਾ, ਦੇ ਇਨਸਾਫ ਸਿੱਖਾਂ ਨੂੰ। ਤੇਰੇ ਕੋਲ ਵੀ 2 ਸਾਲ ਹੋ ਗਏ, ਨਾ ਬੇਅਦਬੀ ਦਾ ਇਨਸਾਫ ਬਹਿਬਲ, ਨਾ ਬਹਿਬਲ ਗੋਲੀ ਕਾਂਡ ਦਾ ਇਨਸਾਫ। ਗੱਲਾਂ ਹੀ ਆ ਤੇਰੇ ਕੋਲੇ, ਇਹ ਫਲਾਨੀ ਨਹਿਰ ਉੱਥੇ ਲੈ ਗਏ, ਇਹਨਾਂ ਨੇ ਬਾਲਾਸਰ ਐਂ ਕਰਤਾ, ਉਹ ਕਰਤਾ, ਫੜ ਕੇ ਦੇ ਅੰਦਰ। ਤੇਰੀ ਸਰਕਾਰ ਹੈ, ਤੂੰ ਗ੍ਰਹਿ ਮੰਤਰੀ ਆ, ਤੇਰਾ ਪ੍ਰਸ਼ਾਸਨ ਹੈ, ਸਿੱਟ ਅੰਦਰ। ਪਰ ਗੱਲਾਂ ਹੀ ਆ ਭਰਾਵਾ। ਇਸ ਕਰਕੇ ਅਸੀਂ ਪੰਜਾਬ ਦੇ ਲੋਕਾਂ ਕੋਲ ਜਾਵਾਂਗੇ, ਅਪੀਲ ਕਰਾਂਗੇ ਬਾਈ।
ਆਖਰੀ
ਮੈਂ ਇੱਕ ਅਪੀਲ ਕਰਦਾ, ਆ ਖੜੇ ਆ, ਆ ਤਖਤ ਤੇ ਖੜੇ ਆ ਦਮਦਮਾ ਸਾਹਿਬ ਤੇ, ਉਹ ਧਰਤੀ ਤੇ ਖੜੇ ਆ।
ਜਿੱਥੋਂ ਸਾਡੀ ਨੀਂਹ ਟਿਕੀ ਆ।
ਦਿਨ ਵੀ ਭਾਜੀ ਉਹੀ ਚੱਲ ਰਹੇ ਆ ਜੇ ਆਪਾਂ ਗੱਲ
ਤੇ ਆ ਪ੍ਰਮਾਤਮਾ ਨੇ ਹੱਥ ਜੋੜ ਕੇ ਕਹਿੰਦੇ ਆ ਕਿ ਇਹ ਸੱਚੇ ਪਾਤਸ਼ਾਹ ਵਾਹਿਗੁਰੂ, ਕਦੇ ਪ੍ਰਮਾਤਮਾ ਇਸ ਪੰਜਾਬ ਵੱਲ ਪਿੱਠ ਨਾ ਕਰਾਵੇ, ਕਦੇ ਦਗਾ ਨਾ ਕਰਾਵੇ ਪੰਜਾਬ ਨਾਲ। ਜਿੰਦ ਲੱਗ ਜੇ, ਜਾਨ ਲੱਗ ਜੇ। ਮੈਂ ਬਹੁਤ ਵਾਰੀ ਕਿਹਾ, ਜਜ਼ਬਾਤੀ ਜੇ ਬੰਦੇ ਆ, ਆ ਸਾਰੀ ਸਾਡੀ ਟੀਮ ਖੜੀ ਆ, ਸਾਰੇ ਤੁਰਾਂਗੇ ਬਾਈ, ਸਾਰੇ ਸਾਥ ਦਿਓ ਸਾਡਾ, ਨਾਲ ਖੜੋ। ਠੀਕ ਹੈ, ਇੱਕ ਵਾਰੀ ਸਾਡੀ ਗੱਲ ਤਾਂ ਸੁਣ ਕੇ ਦਿਲ 'ਚ ਕਹਿਣਾ ਕੀ ਚਾਹੁੰਦੇ ਆ, ਅਮਲ ਤਾਂ ਕਰ ਲਓ, ਅਮਲਾਂ ਬਿਨਾਂ ਨਿਬੇੜੇ ਨਹੀਂ ਹੋਣੇ। ਕਦੇ ਪੰਜਾਬ ਨਾਲ ਧੋਖਾ ਨਹੀਂ ਕਰਾਂਗੇ, ਕਦੇ ਪੰਜਾਬ ਨਾਲ ਫਰੇਬ ਨਹੀਂ ਕਰਾਂਗੇ। ਭੁੱਲ ਜਾਓ, ਜਿੱਦੇ ਜਿੰਦ ਲਿਆਉਣੀ ਪਈ ਲਾ ਦਾਂਗੇ। ਤਾਂ ਜਿਵੇਂ ਸਾਨੂੰ ਹੰਗਾਰਾ ਮਿਲ ਰਿਹਾ, ਜਿਵੇਂ ਅਸੀਂ ਤੁਰਨਾ ਹਲੇ ਸ਼ੁਰੂਆਤ ਕਰਨੀ ਹੈ, ਤੇ ਪਰ ਪਹਿਲਾਂ ਹੀ ਉਹਨਾਂ ਪਿੰਡਾਂ 'ਚੋਂ ਸੁਨੇਹੇ ਆਉਣੇ ਸ਼ੁਰੂ, ਥੋੜਾ ਲੰਗਰ ਦਾ ਪ੍ਰਬੰਧ ਵੀ ਕਰਾਂਗੇ, ਥੋੜਾ ਰਹਿਣ ਦਾ ਪ੍ਰਬੰਧ ਵੀ ਕਰਾਂਗੇ। ਤਾਂ ਇਸ ਤੋਂ ਲੱਗਦਾ ਕਿ ਲੋਕਾਂ ਦੇ ਅੰਦਰ ਉਤਸ਼ਾਹ ਹੈਗਾ। ਪਰ ਕੱਲਾ ਉਤਸ਼ਾਹ ਨਹੀਂ ਬਾਈ, ਮੈਂ ਨੌਜਵਾਨਾਂ ਨੂੰ ਕਹਿਣਾ ਚਾਹੁੰਦਾ ਹੁੰਦਾ, ਕੱਲੀਆਂ ਫੋਟੋਆਂ ਤੱਕ ਸੀਮਤ ਨਾ ਰਹੋ ਵੀ ਬਾਈ ਆ ਗਏ ਫੋਟੋ ਕਰਾ ਲਈ, ਇਹ ਨਾ ਕੰਮ ਕਰੋ ਮੇਰਾ ਵੀਰ। ਤੁਸੀਂ ਯਾਰ ਘੱਟੋ ਘੱਟ ਮੇਰੀਆਂ ਗੱਲਾਂ ਨੂੰ ਸਮਝੋ, ਮੈਂ ਕਹਿਣਾ ਕੀ ਚਾਹੁੰਦਾ, ਸਮਝ ਕੇ ਉਹਦੇ ਉੱਥੇ ਅਮਲ ਕਰੋ ਜੇ ਚਾਹੁੰਦੇ ਆ।
ਜੀ ਜੀ
ਤੇ ਨਹੀਂ ਨਾ ਕੱਲੀਆਂ ਗੱਲਾਂ ਨਾਲ ਗੱਲ ਬਣਨੀ ਨਹੀਂ, ਪਰ ਤੁਸੀਂ ਦੇਖੋਗੇ ਲਹਿਰ ਬਣਦੀ ਪੂਰੇ ਪੰਜਾਬ 'ਚ, ਲਹਿਰ ਬਣਾ ਕੇ ਪੰਜਾਬ ਨੂੰ ਇੱਕ ਥਾਂ ਕਰਕੇ, ਇਕੱਠੇ ਕਰਕੇ, ਸਿਰ ਜੋੜ ਕੇ ਫਿਰ ਇਹ ਪੰਜਾਬ ਨੂੰ ਕਿਸੇ ਲੀਹ ਤੇ ਲੈ ਕੇ ਆਵਾਂਗੇ। ਇਹ ਵਾਅਦਾ ਰਿਹਾ ਪੰਜਾਬ ਦੇ ਲੋਕਾਂ ਨਾਲ ਕਿ ਸਾਥ ਦੇ ਲਓ, ਸਾਡੀ ਗੱਲ ਮੰਨ ਲਓ, ਸਮਝ ਲਓ ਗੱਲ ਨੂੰ, ਅਸੀਂ ਕਹਿਣਾ ਕੀ ਚਾਹੁੰਦੇ ਆ। ਕਦੇ ਪਿੱਛੇ ਨਹੀਂ ਹਟਾਂਗੇ, ਕਦੇ ਪਿੱਠ ਨਹੀਂ ਦਿਖਾਵਾਂਗੇ। ਤੇ ਦਿਖਾਵਾਂਗੇ ਤੁਹਾਨੂੰ ਕਿ ਉਹੀ ਪੰਜਾਬ ਹੈ ਜਿਹੜਾ ਕਹਿੰਦੇ ਸੀ ਇਹਦਾ ਹੋ ਹੀ ਨਹੀਂ ਸਕਦਾ, ਹੱਲ ਹੀ ਨਹੀਂ ਹੋ ਸਕਦਾ, ਤੇ ਨਿਰਾਸ਼ ਹੋ ਕੇ ਸਾਡੀ ਜਵਾਨੀ ਚਿੱਟਿਆਂ ਦੇ ਰਾਹ ਪੈ ਗਈ ਤੇ ਨਿਰਾਸ਼ ਹੋ ਕੇ ਜਵਾਨੀ ਬਾਹਰ ਨੂੰ ਭੱਜ ਗਈ। ਉਹੀ ਜਵਾਨੀ ਮੋੜ ਕੇ ਇੱਥੇ ਲਿਆਵਾਂਗੇ, ਉਹੀ ਜਵਾਨੀ ਚਿੱਟਿਆਂ ਦੇ ਉੱਤੇ ਲੱਗੀ ਹੋਈ ਜਿਹੜੀ ਆਪਣੇ ਪੰਜਾਬ ਲਈ ਲੜਦੀ ਜੂਝਦੀ ਇਸ ਰਣ ਤੱਤੇ 'ਚ ਤੁਹਾਨੂੰ ਨਜ਼ਰ ਆਊਗੀ।
ਜੀ, ਸੋ ਵੱਡੀ ਗਿਣਤੀ ਦੇ ਵਿੱਚ ਜਿਹੜਾ ਹੈ ਅੱਜ ਇੱਥੋਂ ਜਿਹੜੀ ਪੰਜਾਬ ਬਚਾਓ ਯਾਤਰਾ ਸ਼ੁਰੂ ਕਰ ਦਿੱਤੀ ਗਈ ਹੈ ਤੇ ਬਠਿੰਡੇ ਤਕਰੀਬਨ 600 ਪਿੰਡਾਂ ਦੇ ਵਿੱਚ ਜਿਹੜੀ ਯਾਤਰਾ ਕੱਢੀ ਜਾਣੀ ਹੈ ਤੇ ਖਾਸ ਕਰਕੇ ਪੰਜਾਬ ਦੇ ਨਸ਼ਿਆਂ ਦੇ ਮੁੱਦੇ ਨੂੰ ਲੈ ਕੇ, ਪਾਣੀਆਂ ਦੇ ਮੁੱਦੇ ਨੂੰ ਲੈ ਕੇ ਤੇ ਪੰਜਾਬ ਦੇ ਵਿੱਚ ਜਿਹੜੇ ਮੁੱਦੇ, ਹਰ ਇੱਕ ਮੁੱਦੇ ਨੂੰ ਲੈ ਕੇ ਅੱਜ ਜਿਹੜੀ ਇਹ ਯਾਤਰਾ ਕੱਢੀ ਜਾ ਰਹੀ ਹੈ। ਤਖਤ ਸ੍ਰੀ ਦਮਦਮਾ ਸਾਹਿਬ ਤੋਂ ਇਹਦੀ ਸ਼ੁਰੂਆਤ ਹੋਈ ਹੈ। ਸੋ ਹੋਰ ਵੀ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ, ਦੇਖਦੇ ਰਹੋ pro punjab TV.
Punjab ਸਰਕਾਰ ਦਾ ਸਕੂਲ ਆਫ ਐਮੀਨੈਂਸ ਦਾ ਉਪਰਾਲਾ ਬੱਚਿਆਂ ਲਈ ਨਵਾਂ ਉਤਸ਼ਾਹ ਭਰ ਰਿਹਾ ਹੈ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਸਰਕਾਰ ਪਿੰਡਾਂ ਦੇ ਗਰੀਬ ਬੱਚਿਆਂ ਨੂੰ ਵੱਡੇ ਸੁਪਨੇ ਦੇਖਣ ਦਾ ਹੌਸਲਾ ਦੇ ਰਹੀ ਹੈ। ਹੁਣ ਸਰਕਾਰੀ ਸਕੂਲਾਂ ਦੇ ਬੱਚੇ ਕੈਟ ਤੇ ਨੀਟ ਦੇ ਪ੍ਰੀਖਿਆ ਮੁਕਾਬਲੇ 'ਚ ਬੈਠ ਰਹੇ ਨੇ। ਬੱਚੇ ਪੰਜਾਬ ਸਰਕਾਰ ਦੇ ਉਪਰਾਲੇ ਦੀ ਸ਼ਲਾਘਾ ਕਰ ਰਹੇ ਨੇ।
Competitive exams like NEET, JEE, NDA, etc. Now we will get the coaching of these competitive exams in our School of Eminence. We are very thankful to our government for giving this opportunity to us.
ਅਧਿਆਪਕਾਂ ਦਾ ਕਹਿਣਾ ਹੈ ਕਿ ਉਹਨਾਂ ਨੂੰ ਆਪਣੇ ਬੱਚਿਆਂ ਨੂੰ ਅੱਗੇ ਵਧਦਿਆਂ ਦੇਖ ਕੇ ਬੇਹੱਦ ਖੁਸ਼ੀ ਹੁੰਦੀ ਹੈ।
ਸਕੂਲ ਆਫ ਐਮੀਨੈਂਸ ਬਣਾਇਆ ਤੇ ਇਸ ਸਕੂਲ ਦੀ ਜਿਹੜੀ ਪੂਰੀ ਬਿਲਡਿੰਗ ਹੈ, ਇਸ ਦੀ ਨਿਖਾਰ ਜਿਹੜੀ ਹੈ ਉਹ ਬਦਲ ਦਿੱਤੀ ਗਈ ਹੈ। ਤੇ ਇਹਨਾਂ ਹੀ ਸ਼ਬਦਾਂ ਦੇ ਨਾਲ ਮੈਂ ਦੁਬਾਰਾ ਪੰਜਾਬ ਸਰਕਾਰ ਦਾ, ਮਾਣਯੋਗ ਮੁੱਖ ਮੰਤਰੀ ਜੀ ਦਾ ਧੰਨਵਾਦ ਕਰਦਾ।
ਪੰਜਾਬ ਸਰਕਾਰ ਗਰੀਬ ਪਰਿਵਾਰਾਂ ਦੇ ਬੱਚਿਆਂ ਨੂੰ ਨਿੱਜੀ ਸਕੂਲਾਂ ਵਰਗੀ ਸਹੂਲਤ ਦੇ ਰਹੀ ਹੈ। ਇਹ ਪਰਿਵਾਰ ਸਰਕਾਰ ਨੂੰ ਦੁਆਵਾਂ ਦੇ ਰਹੇ ਨੇ।
ਦੁਨੀਆ ਦੇ ਵਿੱਚ ਪੜ੍ਹਾਈ ਦੇ ਤਰੀਕੇ ਬਦਲ ਗਏ, ਪੜ੍ਹਾਉਣ ਦੇ ਤਰੀਕੇ ਬਦਲ ਗਏ, ਉਹਨਾਂ ਟੀਚਰਾਂ ਨੂੰ ਅਪਡੇਟ ਕਰੀਏ, ਤਾਈਓ ਆ ਕੇ ਫਿਰ ਉਹ ਆਪਣੇ ਕੁਲੀਗਸ ਨੂੰ ਤੇ ਆਪਣੇ ਬੱਚਿਆਂ ਨੂੰ ਉਹ ਤਰੀਕੇ ਲਾਗੂ ਕਰ ਸਕਦੇ ਨੇ। ਮੈਨੂੰ ਉਮੀਦ ਹੈ ਕਿ ਆਪਾਂ ਹੁਣ ਐਜੂਕੇਸ਼ਨ ਵਾਲੇ ਮਾਮਲੇ 'ਚ ਪੰਜਾਬ ਜਿਹੜਾ ਉਹ ਨੰਬਰ 1 ਸੂਬਾ ਬਣੂਗਾ।
ਪੰਜਾਬ ਸਰਕਾਰ ਦਾ ਇਹੋ ਖਾਬ, ਹਰ ਬੱਚੇ ਹੱਥ ਹੋਵੇ ਕਿਤਾਬ।